ਮੱਕੀ ਦੀ ਰੋਟੀ ਤੇ ਸਰਸੋਂ ਦਾ ਸਾਗ, ਮੇਜ਼ ਬ੍ਰੈਡ ਤੇ ਗ੍ਰੀਨ ਹਰਬ ਕਹਿੰਦੇ ਆ ਜੀ ਇੰਗਲਿਸ਼ ਦੇ ਵਿੱਚ, ਜਿਹੜੀ ਵਿਦੇਸ਼ਾਂ ਦੇ ਵਿੱਚ ਘੱਟ ਹੀ ਮਿਲਦੀ ਹੈਗੀ ਹੈ। ਪਰ ਜਿੱਥੇ ਕਹਿੰਦੇ ਨਾ ਕਿ ਗੁਰੂ ਨਾਨਕ ਦਾ ਦਰਬਾਰ ਹੋਵੇ, ਗੁਰੂ ਗੋਬਿੰਦ ਸਿੰਘ ਜੀ ਦਾ ਖਾਲਸਾ ਹੋਵੇ, ਫਿਰ ਉੱਥੇ ਹਰ ਪਕਵਾਨ ਜਿਹੜਾ ਹੈ ਉਹ ਨੇਪਰੇ ਚੜ੍ਹਦਾ ਹੈਗਾ। ਔਰ ਮੱਕੀ ਦੀ ਰੋਟੀ ਤੇ ਸਰਸੋਂ ਦੇ ਸਾਗ ਦੀ ਲੰਗਰ ਚੱਲ ਰਿਹਾ ਹੈਗਾ। Yuba city ਦਾ ਛਿਆਲੀਵਾਂ ਮਹਾਨ ਨਗਰ ਕੀਰਤਨ ਦੇ ਸਬੰਧ ਦੇ ਵਿੱਚ ਜਿਹੜੀਆਂ ਤਿਆਰੀਆਂ ਨੇ ਉਹ ਕੀਤੀਆਂ ਗਈਆਂ ਨੇ ਔਰ ਸਾਡੀਆਂ ਮਾਤਾਵਾਂ, ਭੈਣਾਂ, ਬੀਬੀਆਂ ਜਿਹੜੀਆਂ ਨੇ ਸੇਵਾ ਕਰ ਰਹੀਆਂ ਨੇ ਲੰਗਰ ਦੇ ਵਿੱਚ। ਗੱਲਬਾਤ ਇਹਨਾਂ ਦੇ ਨਾਲ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਗੁਰਪ੍ਰੀਤ ਜੌਲ ਆ ਜੀ।
ਕਿਹੜੀ ਜਗ੍ਹਾ ਰਹਿੰਦੇ ਤੁਸੀਂ?
ਅਸੀਂ Yuba city ਰਹਿੰਦੇ ਹਾਂ।
Yuba city. ਤੇ ਕਿੰਨਾ ਸਮਾਂ ਹੋ ਗਿਆ ਨਗਰ ਕੀਰਤਨ ਦੇ ਵਿੱਚ ਇਸ ਤਰ੍ਹਾਂ ਦੀ ਸੇਵਾ ਕਰਦੇ ਨੂੰ?
ਮੈਨੂੰ ਬਤਾਲੀ ਇਅਰਸ ਹੋ ਗਏ।
ਬਤਾਲੀ ਸਾਲ ਹੋ ਗਏ।
ਹਾਂਜੀ, ਬਤਾਲੀ ਸਾਲ ਹੋ ਗਏ।
ਮਤਲਬ ਕਿ ਛਿਆਲੀਵਾਂ ਨਗਰ ਕੀਰਤਨ ਹੈ, ਛਿਆਲੀ ਸਾਲ ਨਗਰ ਕੀਰਤਨ ਨੂੰ ਹੋਇਆ ਤੇ ਬਤਾਲੀ ਸਾਲ ਤੁਹਾਨੂੰ ਸੇਵਾ ਕਰਦੇ ਨੂੰ ਹੋ ਗਏ।
ਹਾਂਜੀ ਹਾਂਜੀ ਹਾਂਜੀ।
ਕਿਆ ਬਾਤ ਹੈ ਜੀ।
ਜਦੋਂ ਤੋਂ ਅਸੀਂ ਆਏ ਹਾਂ Yuba city 'ਚ ਹੀ ਹਾਂ ਅਤੇ ਹਰ ਸਾਲ ਅਸੀਂ ਸੇਵਾ ਕਰਦੇ ਹਾਂ ਅਤੇ ਜਿੰਨਾ ਵੀ ਵੱਧ ਚੜ੍ਹ ਕੇ ਸੰਗਤਾਂ ਦੇ ਅਸੀਂ ਸੇਵਾ ਕਰ ਸਕਦੇ ਹਾਂ, ਸੇਵਾ ਕਰਦੇ ਹਾਂ।
ਅੱਛਾ,
ਅਤੇ ਹਰੇਕ ਸਾਲ ਤੁਹਾਨੂੰ ਪਤਾ ਹੀ ਆ ਬਈ ਗਾਹਾਂ ਤੋਂ ਗਾਹਾਂ ਸੰਗਤਾਂ ਨਾਲ ਜੁੜੀ ਜਾਂਦੀਆਂ ਆ ਹੋਰ ਵੀ, ਅਤੇ ਰੌਣਕ ਮੇਲਾ ਵਧੀ ਜਾਂਦਾ ਆ ਬਾਬਾ ਜੀ ਦੀ ਕਿਰਪਾ ਨਾਲ, ਅਤੇ ਸੇਵਾ ਇਸੇ ਤਰ੍ਹਾਂ ਚੱਲੀ ਜਾਂਦੀ ਆ।
ਠੀਕ ਹੈ ਜੀ, ਬਿਲਕੁਲ। ਮੈਮ, ਜਦੋਂ ਤੁਸੀਂ ਦੱਸਿਆ ਕਿ ਬਤਾਲੀ ਸਾਲ ਹੋ ਗਏ ਸੇਵਾ ਕਰਦੇ ਹੋ, ਤੁਸੀਂ ਕਿੰਨੇ ਸਾਲ ਦੇ ਸੀ ਜਦੋਂ ਅਮਰੀਕਾ 'ਚ ਆ ਗਏ ਸੀਗੇ?
ਮੈਂ ਨਾਈਨਟੀਨ ਈਅਰ ਓਲਡ ਸੀ, ਮੈਂ ਉੱਨੀਆਂ ਸਾਲਾਂ ਦੀ ਸੀ।
ਅੱਛਾ, ਉੱਨੀ ਸਾਲ ਦੇ। ਕਿਆ ਬਾਤ ਹੈ।
ਹਾਂਜੀ,
ਤੇ ਫਿਰ ਵਿਆਹ ਇੱਥੇ ਹੋਇਆ, ਫਿਰ ਬੱਚੇ ਇੱਧਰ ਹੋਏ ਸਾਰੇ ਹੈਂ?
ਮੈਂ ਵਿਆਹ ਕਰਾ ਕੇ ਆਈ ਸੀ।
ਅੱਛਾ, ਠੀਕ ਹੈ,
ਅਠਾਰਾਂ ਸਾਲਾਂ ਦੀ ਦਾ ਵਿਆਹ ਹੋ ਗਿਆ ਸੀ, ਉੱਨੀ ਸਾਲ 'ਚ ਇੱਥੇ ਆ ਗਏ ਬਸ।
ਠੀਕ ਹੈ। ਤੇ
ਉਦੋਂ ਤੋਂ ਬਸ ਬਾਬੇ ਦੇ ਲੜ ਲੱਗੇ ਹੋਏ ਆ।
ਜੀ, ਤੇ ਜਦੋਂ ਤੁਸੀਂ ਪਹਿਲੀ ਵਾਰੀ ਨਗਰ ਕੀਰਤਨ ਦੇ ਵਿੱਚ ਆਏ ਸੀਗੇ, ਉਦੋਂ ਦੀ ਸੰਗਤ ਦੇ ਵਿੱਚ ਤੇ ਅੱਜ ਦੀ ਸੰਗਤ ਦੇ ਵਿੱਚ ਇਕੱਠ ਦੇ ਵਿੱਚ ਫਰਕ ਪਿਆ? ਇਕੱਠ ਵੱਡਾ ਹੋ ਰਿਹਾ?
ਬਹੁਤ ਜ਼ਿਆਦਾ। ਹਰੇਕ ਸਾਲ ਹਰੇਕ ਸਾਲ ਨਵੀਂ ਨਵੀਂ ਸੰਗਤ ਦੂਰੋਂ ਨੇੜਿਓਂ ਜੁੜੀ ਜਾਂਦੀ ਆ। ਹਰੇਕ ਸਾਲ ਬਹੁਤ ਸੋਹਣੀ ਸੰਗਤਾਂ ਦੇ ਨਾਲ ਸਹਿਯੋਗ ਦੇ ਨਾਲ ਆਪਣਾ ਗੁਰਪੁਰਬ ਅਸੀਂ ਮਨਾਈ ਜਾ ਰਹੇ ਹਾਂ, ਅਤੇ ਸੰਗਤ ਤਾਂ ਹਰੇਕ ਸਾਲ ਡਬਲ ਟ੍ਰਿਪਲ ਹੋ ਕੇ ਜੁੜ ਰਹੀ ਆ।
ਹਾਂ, ਮੇਰੀ ਮਾਤਾ ਕਹਿੰਦੀ ਹੁੰਦੀ ਸੀ, ਕਹਿੰਦੀ ਵੀ ਜਿਹੜੀਆਂ ਮੱਕੀ ਦੀਆਂ ਰੋਟੀਆਂ ਨਾ ਪਕਾਉਣੀਆਂ ਬੜੀਆਂ ਔਖੀਆਂ। ਜਿਹੜੀ ਇੱਧਰ ਦੀ ਯੰਗ ਜਨਰੇਸ਼ਨ ਹੈ, ਜਿਹੜੀ ਇੱਧਰ ਦੀ ਜੰਮੀ ਪਲੀ ਹੈ, ਉਹ ਬਣਾ ਲੈਂਦੀ ਮੱਕੀ ਦੀਆਂ ਰੋਟੀਆਂ ਕਿ ਨਹੀਂ?
ਉਹ ਵੀ ਆਪਣਾ ਤਰੀਕਾ ਲੱਭ ਲੈਂਦੀਆਂ ਆ, ਜੇ ਹੱਥਾਂ ਨਾਲ ਨਹੀਂ ਬਣਦੀਆਂ ਉਹ ਥੱਪ ਕੇ ਬਣਾ ਲੈਂਦੀਆਂ ਆ, ਪਰ ਬਣਾ ਲੈਂਦੀਆਂ ਆ।
ਅੱਛਾ, ਬਣਾ ਲੈਂਦੇ ਆ ਜੀ।
ਹਾਂਜੀ, ਜਿਹਨੂੰ ਖਾਣ ਦਾ ਸ਼ੌਂਕ ਹੈ ਉਹਨੇ ਬਣਾਉਣਾ ਹੀ ਆ, ਉਹਨੇ ਕੋਈ ਨਾ ਕੋਈ ਤਰੀਕਾ ਲੱਭ ਲੈਣਾ ਆ।
ਜੀ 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 ਜੀ।
ਹਾਂਜੀ।
ਆਂਟੀ, ਤੁਹਾਡਾ ਕੀ ਨਾਮ ਹੈ?
ਹਾਂਜੀ, ਮੇਰਾ ਨਾਮ ਰਾਜਵਿੰਦਰ ਕੌਰ ਥਿਆੜਾ।
ਅੱਛਾ ਜੀ, ਤੇ ਠੀਕ ਹੈ।
ਹਾਂਜੀ, Yuba city ਤੋਂ।
ਕਿੰਨਾ ਸਮਾਂ ਹੋ ਗਿਆ ਇੱਥੇ ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤ ਕਰਦੇ ਨੂੰ?
ਮੈਨੂੰ ਬਾਰਾਂ ਸਾਲ ਤੋਂ ਹੋਣੇ ਅਸੀਂ ਬਾਰਾਂ ਸਾਲ ਤੋਂ।
ਹਾਂਜੀ, ਅੱਛਾ, ਦੋ ਹਜ਼ਾਰ ਬਾਰਾਂ ਤੋਂ, ਕਾਫੀ ਲੰਬਾ ਸਮਾਂ ਹੋ ਗਿਆ ਨਾ।
ਹਾਂਜੀ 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 ਹਾਂਜੀ
ਤੇ ਬੱਚੇ ਵਗੈਰਾ ਫਿਰ ਇੱਧਰ ਅਮਰੀਕਾ ਦੀ ਧਰਤੀ ਤੇ ਹੀ ਹੈ, ਉਹ ਵੀ ਸੇਵਾ ਕਰਦੇ?
ਹਾਂਜੀ। ਬੇਟਾ ਇੱਕ ਇੱਥੇ ਆ, ਰੋਬੀ ਹਰਖੋਵਾਲ, ਅਤੇ ਇੱਕ ਕਨੇਡਾ ਆ, ਬੇਟਾ ਬੇਟੀ।
ਠੀਕ ਹੈ ਜੀ, ਓਕੇ, ਠੀਕ ਹੈ।
ਹਾਂਜੀ ਹਾਂਜੀ
ਤੇ ਇੱਥੇ ਸੇਵਾ ਫਿਰ ਜਦੋਂ ਦੀ ਹੁਣ ਸਟਾਰਟ ਹੋ ਗਈ ਹੈ, ਐਤਵਾਰ ਤੱਕ ਸੇਵਾ ਇੱਦਾਂ ਇਸੇ ਤਰੀਕੇ ਨਾਲ ਚੱਲਣੀ ਹੈ?
ਹਾਂਜੀ ਹਾਂਜੀ ਇੱਦਾਂ ਹੀ ਚੱਲਣੀ। ਹੁਣ ਬਾਰਾਂ ਵਜੇ ਦਾ ਲੰਗਰ ਪੱਕਦਾ ਆ ਮੱਕੀ ਦਾ, ਅਤੇ ਸਾਰੇ ਮੱਕੀ ਦਾ ਪ੍ਰਸ਼ਾਦਾ ਅਤੇ ਸਾਗ ਹੀ ਮੰਗਦੇ ਆ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ ਸਮੂਹ ਸੰਗਤ ਨੂੰ ਬਹੁਤ ਬਹੁਤ ਵਧਾਈ।
ਭੈਣੇ ਤੋਂ ਜੀ ਤੁਹਾਨੂੰ ਵੀ ਮੁਬਾਰਕਾਂ ਜੀ ਨਗਰ ਕੀਰਤਨ।
ਹਾਂਜੀ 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 ਹਾਂਜੀ।
ਭੈਣੇ, ਤੁਹਾਡਾ ਕੀ ਨਾਮ ਆ?
ਮੇਰਾ ਨਾਮ ਭਾਜੀ ਕੁਲਜੀਤ ਕੌਰ ਆ।
ਅੱਛਾ, ਤੁਸੀਂ ਕਿੱਥੋਂ?
ਕਿੱਥੋਂ ਰਹਿ- ਰਹਿਣ ਵਾਲੇ?
ਇੱਥੇ Yuba city ਭਾਜੀ।
ਤੁਹਾਨੂੰ ਕਿੰਨਾ ਚਿਰ ਹੋ ਗਿਆ ਨਗਰ ਕੀਰਤਨ ਚ ਆਉਂਦੇ ਨੂੰ?
ਅਹ ਮੈਨੂੰ ਭਾਜੀ ਪੰਦਰਾਂ ਸਾਲ।
ਪੰਦਰਾਂ ਸਾਲ ਹੋ ਗਏ। ਕੀ ਬਾਤ ਹੈ, ਸਾਰੇ Yuba city ਨੂੰ ਕਾਫੀ ਲੰਬਾ ਸਮਾਂ ਹੋ ਗਿਆ ਹੈ।
ਹਾਂਜੀ ਹਾਂਜੀ, ਇਹ ਗੁਰੂਆਂ ਦੀ ਧਰਤੀ ਆ, ਜਿਹੜਾ ਇੱਥੇ ਆਉਂਦਾ ਉਹਦਾ ਜਾਣ ਨੂੰ ਜੀ ਨਹੀਂ ਕਰਦਾ, ਉਹ ਇੱਥੇ ਦਾ ਹੀ ਬਸ ਕੇ ਰਹਿ ਜਾਂਦਾ ਆ।
ਹਾਂ ਜੀ, ਇੱਥੇ ਕਹਿੰਦੇ ਖੁੱਲੀਆਂ ਜ਼ਮੀਨਾਂ ਆਪਣੇ ਪੰਜਾਬੀ ਭਾਈਚਾਰੇ ਦੇ ਕੋਲ ਹੈ ਨਾ।
ਹਾਂਜੀ ਹਾਂਜੀ, ਫਿਰ ਇਹੀ ਆ, ਆਪਾਂ ਨੂੰ ਨਿੱਕਾ PUNJAB ਹੀ ਲੱਗਦਾ ਆ।
ਜੀ ਬਿਲਕੁਲ,
ਹੋਲੇ ਤੁਸੀਂ ਦੇਖਿਓ ਕੱਲ ਪਰਸੋਂ ਤਾਂ ਜਦੋਂ ਸਾਰੀਆਂ ਰੋਡਾਂ ਤੇ ਆਪਣੇ ਹੀ ਬੰਦੇ ਤੁਰੇ ਫਿਰਨੇ ਆ, ਸੰਗਤ ਤੁਰੀ ਫਿਰਨੀ ਆ, ਫੇਰ ਤਾਂ ਇਦਾਂ ਹੀ ਲੱਗਦਾ ਵੀ PUNJAB 'ਚ ਆ।
ਬਿਲਕੁਲ ਜੀ, ਬਿਲਕੁਲ।
ਹਾਂਜੀ।
ਇਹ ਜਿਹੜੀਆਂ ਤਸਵੀਰਾਂ ਨੇ ਅਸੀਂ Yuba city ਨਗਰ ਕੀਰਤਨ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਔਰ ਜਿੱਥੋਂ ਤੱਕ ਇਹ ਤਸਵੀਰਾਂ ਪਹੁੰਚਣਗੀਆਂ ਤੁਸੀਂ ਵੀ ਆਪਣੇ ਬੱਚਿਆਂ ਸਮੇਤ, ਆਪਣੇ ਪਰਿਵਾਰਾਂ ਸਮੇਤ ਜ਼ਰੂਰ ਪਹੁੰਚਿਓ, ਕਿਉਂਕਿ ਤੁਹਾਨੂੰ ਅਹਿਸਾਸ ਹੋਏਗਾ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦਾ। ਉਸੇ ਤਰੀਕੇ ਦੇ ਪਕਵਾਨ ਪੱਕ ਰਹੇ ਨੇ, ਉਸੇ ਤਰੀਕੇ ਦੇ ਨਾਲ ਸ਼ਰਦਾਈ ਨੂੰ ਰਗੜੇ ਲੱਗ ਰਹੇ ਨੇ ਔਰ ਗੁਰੂ ਦੀ ਰਸਪਿਨਾ ਜਿਹੜਾ ਕੀਰਤਨ ਹੈ, ਬਾਣੀ ਦਾ ਰਸਪਿਨਾ ਕੀਰਤਨ ਹੈ, ਉਸ ਦੀਆਂ ਧੁਨਾਂ ਵੀ ਤੁਹਾਨੂੰ ਨਿਹਾਲ ਕਰਨਗੀਆਂ। ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਛਿਆਲੀਵਾਂ ਮਹਾਨਗਰ ਕੀਰਤਨ Yuba city ਦੀ ਧਰਤੀ ਤੇ ਕੱਢਿਆ ਜਾ ਰਿਹਾ ਹੈਗਾ ਐਤਵਾਰ ਵਾਲੇ ਦਿਨ, ਪਰ ਸੰਗਤਾਂ ਜਿਹੜੀਆਂ ਨੇ ਇੱਥੇ ਪਹੁੰਚਦਾ ਹੋ ਰਹੀਆਂ ਨੇ, ਵੱਖ-ਵੱਖ ਪਤਵੰਤੇ ਸੱਜਣ ਇੱਥੇ ਪਹੁੰਚਦਾ ਹੋ ਰਹੇ ਨੇ। ਗੱਲਬਾਤ ਕਰਦੇ ਹਾਂ ਕਿਹੜੀ ਜਗ੍ਹਾ ਤੋਂ ਆਏ ਨੇ, PUNJAB ਦਾ ਕਿਹੜਾ ਆ ਰਹੇ। ਸਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਨਾਮ ਹੈ ਜੀ ਆਪਣਾ?
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬੇਅੰਤ ਸਿੰਘ ਜੀ,
ਅੱਛਾ, PUNJAB ਤੋਂ ਭਾਜੀ ਕਿਹੜਾ ਏਰੀਆ?
ਜ਼ਿਲ੍ਹਾ ਫਤਿਹਗੜ੍ਹ ਸਾਹਿਬ ਜੀ।
ਫਤਿਹਗੜ੍ਹ ਸਾਹਿਬ।
ਹਾਂਜੀ,
ਤੇ ਅਮਰੀਕਾ ਕਦੋਂ ਦੇ ਰਹਿ ਰਹੇ ਹੋ ਸਰ?
ਪੱਚੀ ਪੱਚੀ ਸਾਲ ਹੋ ਗਏ।
ਪੱਚੀ ਸਾਲ ਹੋ ਗਏ।
ਹਾਂਜੀ ਹਾਂਜੀ।
ਵਾਹ ਜੀ ਵਾਹ, ਫਿਰ ਤਾਂ ਆਈਸ ਉਈਸ ਦਾ ਕੋਈ ਡਰ ਨਹੀਂ ਤੁਹਾਨੂੰ ਹੈ?
ਹੈ ਇਹ ਤਾਂ ਰੱਬ ਨੂੰ ਪਤਾ ਹੋਣਾ ਹੈ, ਸਭ ਪਰਮਾਤਮਾ ਦਾ ਹੁਕਮ ਹੈ।
ਚਲੋ ਬਿਲਕੁਲ ਜੀ, ਆਪਾਂ ਦੇਖੋ ਸਾਰੇ ਵੀਰ ਭਰਾ ਜਿੰਨੇ ਵੀ ਪਹੁੰਚੇ ਆ, ਅਸੀਂ ਤਾਂ ਇੱਕ ਗੱਲ ਕਹਿੰਦੇ ਹੁੰਦੇ ਆ ਕਿ ਚਲੋ ਟਰੰਪ ਸਾਹਿਬ ਜਿੰਨੇ ਬੰਦੇ ਆ ਗਏ ਆ ਇਹਨਾਂ ਦਾ ਤਾਂ ਕੋਈ ਨਾ ਕੋਈ ਸਵਾਰ ਦਿਓ, ਬਾਕੀ ਕੋਈ ਗੱਲ ਨਹੀਂ, ਗਾਂਹ ਤੋਂ ਡੱਕੇ ਲਾ ਦਿਓ, ਕੋਈ ਗੱਲ ਨਹੀਂ, ਹਨਾ।
ਹਾਂਜੀ
ਜਿੰਨੇ ਵੀਰ ਭਰਾ ਆਏ ਸਾਰੇ ਮਜਬੂਰੀਆਂ ਵੱਸ ਹੋ ਕੇ ਭਾਜੀ ਵਿਦੇਸ਼ਾਂ ਵੱਲ ਕਹਾਂ ਘੱਤਦੇ ਆ। ਚਲੋ ਪਰਮਾਤਮਾ ਸਭ ਤੇ ਮਿਹਰ ਕਰੇ।
ਹਾਂਜੀ ਹਾਂਜੀ।
ਤੇ ਤੁਸੀਂ ਕਿਹੜੀ ਜਗ੍ਹਾ ਰਹਿੰਦੇ ਹੋ?
ਡੈਲਵੇਅਰ ਡੈਲਵੇਅਰ ਮੈਂ ਕ- ਹਾਲੇ ਵੀ ਡੈਲਵੇਅਰ ਹੀ ਰਹਿ ਰਿਹਾ ਅਤੇ ਇੱਥੇ ਮੂਵ ਹੋ ਹੋ ਗਏ, ਫੈਮਿਲੀ ਉਰੇ ਆ ਗਈ ਹੈ, ਅਸੀਂ ਸੋਚ ਰਹੇ ਮੂਵ ਹੋਣ ਦਾ।
ਅੱਛਾ, ਠੀਕ ਹੈ, ਠੀਕ ਹੈ ਜੀ।
ਹਾਂਜੀ
ਤੇ Yuba city ਆਉਂਦੇ ਹੋ ਹਰ ਸਾਲ?
ਹਾਂਜੀ, ਆਪਣਾ ਵੀਰ ਜੀ ਇੱਧਰ ਹੀ ਰਹਿੰਦੇ ਆ ਰੋਜ਼ਵਿਲ, ਅਤੇ ਇਹਨਾਂ ਕੋਲ ਆਈਦਾ ਤਾਂ ਦੂਸਰਾ ਸਾਲ ਐਤਕੀ ਨਗਰ ਕੀਰਤਨ।
ਠੀਕ ਹੈ, ਦੂਸਰਾ ਸਾਲ।
ਹਾਂਜੀ,
ਕਿੱਦਾਂ ਲੱਗਦਾ, ਕਿਉਂਕਿ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਇਸ ਤਰ੍ਹਾਂ ਦੇ ਜਿਹੜੇ ਦ੍ਰਿਸ਼ ਹੈ ਉਹ ਸਾਨੂੰ ਦੇਖਣ ਨੂੰ ਮਿਲਦੇ ਨੇ, ਬਾਬਾ ਜੀ ਰਗੜਾ ਲਾ ਰਹੇ ਨੇ, ਲੰਗਰ ਵੱਡੇ ਵੱਡੇ ਲੱਗੇ ਹੋਏ ਨੇ, ਤੁਹਾਨੂੰ ਕਿੱਦਾਂ ਦਾ?
ਬੜਾ ਆਨੰਦ ਆ ਰਿਹਾ ਜੀ। ਮੈਂ ਤਾਂ ਫਸਟ ਟਾਈਮ, ਮਤਲਬ ਖਮਾਣੋ ਮੇਰਾ ਪਿੰਡ ਹੈ ਆਪਣਾ, ਐਵਰੀ ਈਅਰ ਨਿਹੰਗ ਸਿੰਘ ਬੁੱਢਾ ਦਲ ਅਤੇ ਉਹਨਾਂ ਦੀ ਛਾਉਣੀ ਉੱਥੇ ਅਪ੍ਰੈਲ ਦੇ ਵਿੱਚ ਆਉਂਦੇ ਹੁੰਦੇ ਸੀ ਆਪਣਾ ਅਨੰਦਪੁਰ ਸਾਹਿਬ ਤੋਂ ਬਾਅਦ ਰੁਕਦੇ ਰੁਕਾਉਂਦੇ, ਤਾਂ ਇਹ ਤਿੰਨ ਦਿਨ ਉਹ ਰੁਕਦੇ ਸੀਗੇ, ਤਾਂ ਮੇਰੇ ਲਈ ਔਰ ਦੋ ਹਜ਼ਾਰ ਚਾਰ 'ਚ ਮੈਂ ਲਾਸਟ ਇਹ ਦ੍ਰਿਸ਼ ਦੇਖਿਆ ਸੀਗਾ ਅਤੇ ਉਸ ਤੋਂ ਬਾਅਦ ਅੱਜ ਦਰਸ਼ਨ ਕਰ ਰਹੇ ਹਾਂ।
ਜੀ ਜੀ,
ਇਹ ਤਾਂ ਗੁਰੂ ਸਾਹਿਬ ਦੀ ਦੇਗ ਤਿਆਰ ਹੋ ਰਹੀ ਹੈ।
ਠੀਕ ਹੈ। ਇਕੱਲੇ ਆਏ ਕਿ ਪਰਿਵਾਰ ਵੀ ਨਾਲ ਆਏ?
ਹਾਂਜੀ ਹਾਂ, ਪਰਿਵਾਰ ਤਾਂ ਉਰੀ ਹੈ। ਹਾਂਜੀ ਹਾਂਜੀ, ਮਤਲਬ ਉਹ ਆ ਰਹੇ ਹੋਣੇ ਤਾਂ ਉਹ ਉਰੀ ਰਹਿੰਦੇ ਨੇ।
ਅੱਛਾ, ਇੱਥੇ ਹੈ,
ਮੈਂ ਪਿਛਲੇ ਸੋਮਵਾਰ ਆਇਆ ਸੀ ਡੈਲਵੇਅਰ ਤੋਂ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਭਾਜੀ ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਕੀ ਨਾਮ ਹੈ?
ਭਾਜੀ ਮੇਰਾ ਨਾਮ ਜਸਵਿੰਦਰ ਜੀ।
ਹਾਂ, ਕਿਹੜੀ ਜਗ੍ਹਾ ਤੋਂ ਆਏ ਭਾਜੀ?
ਮੈਂ Yuba city ਇੱਥੇ ਰਹਿੰਦਾ ਜੀ।
ਯੂਬਾ। ਭਾਜੀ ਅੱਗੇ ਆ ਜਾਓ, ਕੋਈ ਗੱਲ ਨਹੀਂ।
ਕੋਈ।
ਅੱਛਾ, Yuba city.
ਹਾਂਜੀ।
ਤੇ ਕਿੰਨੇ ਸਾਲ ਹੋ ਗਏ ਭਾਜੀ ਇੱਥੇ ਨਗਰ ਕੀਰਤਨ ਦੇ ਵਿੱਚ ਆਉਂਦਿਆਂ ਨੂੰ?
ਦਸ ਸਾਲ ਹੋ ਗਏ।
ਦਸ ਸਾਲ ਹੋ ਗਏ।
ਹਾਂਜੀ, ਰਹਿੰਦਿਆਂ ਨੂੰ ਵੀ ਦਸ ਸਾਲ ਹੀ ਹੋ ਗਏ।
ਦਸ ਸਾਲ ਹੈ।
ਹਾਂਜੀ।
ਕਾਫੀ ਲੰਗਰ ਲੱਗਦੇ ਨੇ, ਲੱਗਦਾ ਕਿ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਆ ਗਏ ਜਦੋਂ ਇੱਥੇ ਪਹੁੰਚਦੇ ਆ?
ਹਾਂਜੀ, ਆਲਮੋਸਟ ਇੰਡੀਆ ਵਰਗਾ ਹੀ ਹੁੰਦਾ ਜੀ ਫਿਰ।
ਜੀ ਠੀਕ ਹੈ।
ਹਾਂਜੀ।
ਤੇ ਕੀ ਕਾਰੋਬਾਰ ਕਰਦੇ ਭਾਜੀ?
ਮੈਂ ਟਰੱਕ ਚਲਾਉਂਦੇ।
ਟਰੱਕ ਚਲਾਉਂਦੇ।
ਹਾਂਜੀ।
ਠੀਕ ਹੈ ਭਾਜੀ। ਭਾਜੀ ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਕੀ ਨਾਮ ਹੈ?
ਸਤਿ ਸ਼੍ਰੀ ਅਕਾਲ ਭਾਜੀ, ਮੇਰਾ ਗੁਰਜੀਤ ਸਿੰਘ ਰਾਏ ਜੀ।
ਠੀਕ ਹੈ ਜੀ।
ਹਾਂਜੀ, ਮੈਂ ਰੋਜ਼ਵੈਲ ਜੀ।
ਤੁਸੀਂ ਕਿਹੜੀ ਜਗ੍ਹਾ ਰਹਿੰਦੇ ਭਾਜੀ? ਰੋਜ਼ਵੈਲ।
ਹਾਂਜੀ ਹਾਂਜੀ
ਤੇ ਇੱਥੇ ਹਰ ਸਾਲ ਆਉਂਦੇ ਹੋ?
ਹਾਂਜੀ, ਹਰ ਸਾਲ ਆਉਂਦੇ ਹਾਂ।
ਕਿੱਦਾਂ ਦਾ ਲੱਗਦਾ ਇੱਥੇ ਆ ਕੇ?
ਬਹੁਤ ਆਨੰਦ ਆਉਂਦਾ ਜੀ, ਅਸੀਂ ਤਾਂ ਹਫ਼ਤਾ ਦਸ ਦਿਨ ਪਹਿਲਾਂ ਸ਼ੁਰੂ ਹੋ ਜਾਂਦੇ ਇੱਥੇ ਆਉਣ ਨੂੰ।
ਠੀਕ ਹੈ।
ਹਾਂਜੀ,
ਜਿਵੇਂ ਬਾਬਾ ਜੀ ਰਗੜੇ ਲਾ ਰਹੇ, ਲੱਗਦਾ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਆ ਕੇ?
ਮੈਂ ਕਹਿੰਦਾ ਪੁੱਛੋ ਨਾ, ਆਨੰਦ ਆਇਆ ਪਿਆ ਜੀ। ਅਸੀਂ ਵੀ ਦੇਖ ਰਹੇ ਹਾਂ ਇਹਨਾਂ ਨੂੰ ਕਿ ਲੱਗਦਾ ਕਿੱਦਾਂ ਕਰ ਰਹੇ ਆ ਜੋ ਵੀ ਹੈ ਨਾ ਇਹਦਾ ਪ੍ਰੋਸੀਜਰ ਹੈ।
ਠੀਕ ਹੈ ਜੀ।
ਹਾਂਜੀ
ਜੀ ਜੀ। ਆਪਣੇ ਬੱਚੇ ਪਰਿਵਾਰ ਨਾਲ ਲੈ ਕੇ ਆਉਂਦੇ ਹੋ?
ਹਾਂਜੀ, ਪਰਿਵਾਰ ਨਾਲ ਲੈ ਕੇ ਆਉਂਦੇ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਬਿਲਕੁਲ ਜੀ, ਜਿਹੜੀ ਵੀ ਸੰਗਤ ਸਾਨੂੰ Prime Punjab TV ਦੇ YouTube, Facebook, Tiktok, Instagram ਦੇ ਮਾਧਿਅਮ ਤੋਂ ਦੇਖ ਰਹੀ ਹੈ, ਅਸੀਂ ਜਿਹੜੀ ਪ੍ਰਬੰਧਕ ਕਮੇਟੀ ਹੈ ਉਹਦੇ ਵੱਲੋਂ ਤੁਹਾਨੂੰ ਸੱਦਾ ਦਿੰਦੇ ਹਾਂ, ਤੁਸੀਂ ਹੁੰਮ ਹੁਮਾ ਕੇ ਆਪਣੇ ਪਰਿਵਾਰਾਂ ਸੇ ਸਮੇਤ ਪਹੁੰਚੋ ਤਾਂ ਜੋ ਸਾਡੇ ਸੱਭਿਆਚਾਰ, ਸਾਡੇ ਗੁਰਧਾਮ ਦੇ ਬਾਰੇ ਤੁਹਾਡੇ ਬੱਚਿਆਂ ਨੂੰ ਪਤਾ ਲੱਗ ਸਕੇ ਕਿ ਅਸੀਂ ਵਿਦੇਸ਼ਾਂ ਦੇ ਵਿੱਚ ਆ ਜ਼ਰੂਰ ਗਏ ਹਾਂ, ਪਰ ਸਾਡਾ ਪਿਛੋਕੜ ਕੀ ਹੈਗਾ, ਇਹਦੇ ਬਾਰੇ ਜ਼ਰੂਰ ਆਪਣੇ ਬੱਚਿਆਂ ਨੂੰ ਜਾਣਕਾਰੀ ਦਈਏ। ਕੈਮਰਾ ਪਰਸਨ ਰਣਜੀਤ ਸਿੰਘ ਦੇ ਨਾਲ Aman Chand, Prime Punjab T V, Yuba City, California.